ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਅੱਜ ਗੱਲਬਾਤ ਕਰਾਂਗੇ ਕਿ ਜੇਕਰ ਕਿਸਾਨ ਥੋੜੀ ਜਿਹੀ ਹਿੰਮਤ ਕਰਕੇ ਜੋ ਮੈਂ ਅੱਜ ਕੱਲ ਕਹਿਣ ਲੱਗਿਆਂਗਾ, ਇਹ ਗੱਲ ਕਰ ਲੈਣ ਜਾਂ ਕਰਨ ਦੀ ਕੋਸ਼ਿਸ਼ ਕਰਨ, ਤਾਂ ਦੋ ਤਰ੍ਹਾਂ ਦਾ ਭਲਾ ਹੋਵੇਗਾ। ਤੁਹਾਡਾ ਆਪਣਾ ਵੀ ਭਲਾ ਹੋਵੇਗਾ ਤੇ ਪੰਜਾਬ ਦਾ ਵੀ ਭਲਾ ਹੋਵੇਗਾ। ਅਗਰ ਤੁਸੀਂ ਇਹ ਕੰਮ ਆਪਣੀ ਜ਼ਮੀਨ ਦੇ ਵਿੱਚ ਖੁਦ ਕਰ ਲਵੋ ਤਾਂ ਤੁਸੀਂ ਖੁਦ ਵੀ ਕਰੋੜਾਂਪਤੀ ਬਣ ਜਾਓਗੇ ਔਰ ਪੰਜਾਬ ਦੇ ਲਈ ਵੀ ਬਹੁਤ ਫਾਇਦੇਮੰਦ ਕਰੋਗੇ। ਲੇਕਿਨ ਇਹਦੇ ਲਈ ਤੁਹਾਨੂੰ ਆਪਣਾ ਮਾਈਂਡ ਕਲੀਅਰ ਕਰਨਾ ਪਊਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਇਹ ਮੇਰੀਆਂ ਜਿਹੜੀਆਂ ਵੀਡੀਓ ਨੇਗੀਆਂ, ਇਹ ਸਿੱਖਿਆ ਵਾਲੀਆਂ ਵੀਡੀਓ ਹੁੰਦੀਆਂ ਨੇ, ਇਹ ਐਜੂਕੇਸ਼ਨ ਵਾਲੀਆਂ ਵੀਡੀਓ ਨੇ। ਮੇਰਾ ਹੁਣ ਇਹ ਚੈਨਲ ਐਜੂਕੇਸ਼ਨ ਵਾਲਾ ਚੈਨਲ ਹੈ। ਇਹ ਮੈਂ ਕਿਉਂ ਕਹਿ ਰਿਹਾਗਾ? ਕਿਉਂਕਿ ਜਦੋਂ ਕੋਈ ਆਪਾਂ ਕਿਸੇ ਨੂੰ ਵੀ ਕੋਈ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹ ਐਜੂਕੇਸ਼ਨ ਹੀ ਹੁੰਦੀ ਹੈ। ਦੋਸਤੋ, ਅਸੀਂ ਖੇਤੀਬਾੜੀ ਕਰਦੇ ਹਾਂ, ਦੋ ਹੀ ਫਸਲਾਂ ਅਸੀਂ ਉਗਾਉਂਦੇ ਹਾਂ, ਜੀਰੀ ਲਾਉਂਦੇ ਹਾਂ ਤੇ ਕਣਕ ਲਾਉਂਦੇ ਹਾਂ। ਜ਼ਿਆਦਾਤਰ ਮਤਲਬ ਸਾਡੀ ਇਹੀ ਫਸਲ ਹੈ। ਝੋਨੇ ਦੇ ਵਿੱਚ ਅਸੀਂ ਪਾਣੀ ਪੰਜਾਬ ਧਰਤੀ ਦੇ ਵਿੱਚੋਂ ਕੱਢੀ ਜਾ ਰਹੇ ਹਾਂ ਤੇ ਇਹਦੇ ਤੇ ਮੈਂ ਤੁਹਾਨੂੰ ਵੀਡੀਓ ਵੀ ਇੱਕ ਦਿਨ ਲੈ ਕੇ ਆਉਂਗਾ ਕਿ ਪਾਣੀ ਦੀ ਕੀ ਪੋਜੀਸ਼ਨ ਹੈ ਅੱਜ ਪੰਜਾਬ ਦੀ। ਜੇ ਆਪਾਂ ਦੇਖੀਏ ਕਿੰਨਾ ਪਾਣੀ ਧਰਤੀ ਦੇ ਵਿੱਚ ਬਚਿਆਗਾ, ਕਿੰਨਾ ਪਾਣੀ ਮਤਲਬ ਨਿਕਲ ਚੁੱਕਿਆ ਔਰ ਕਿੰਨਾ ਹਰੇਕ ਸਾਲ ਨਿਕਲ ਰਿਹਾਗਾ। ਅੱਜ ਆਪਣਾ ਵਿਸ਼ਾ ਕੁਝ ਹੋਰ ਹੈਗਾ। ਅੱਜ ਆਪਾਂ ਗੱਲਬਾਤ ਕਰਨੀ ਚਾਹੁੰਦੇ ਆਂਗੇ ਕਿ ਅਸੀਂ ਕੀ ਇਹੋ ਜਿਹਾ ਕਿਹੜਾ ਕੰਮ ਕਰੀਏ ਜਿਹਦੇ ਨਾਲ ਸਾਡਾ ਆਪਣਾ ਵੀ ਭਲਾ ਹੋਵੇ ਤੇ ਨਾਲ ਪੰਜਾਬ ਦਾ ਵੀ ਭਲਾ ਹੋ ਜਾਵੇ ਤੇ ਪਾਣੀ ਦੀ ਵੀ ਬਚਤ ਹੋ ਜਾਵੇ। ਉਹਦੇ ਲਈ ਮੈਂ ਦੋਸਤੋ ਤੁਹਾਨੂੰ ਅੱਜ ਇੱਕ ਸਲਾਹ ਦੇਣ ਲੱਗਿਆਂਗਾ ਕਿ ਜਿਵੇਂ ਪੰਜਾਬ ਤੋਂ ਬਾਹਰੋਂ ਆ ਕੇ ਕੰਪਨੀਆਂ, ਜਿਹੜੀਆਂ ਬਾਹਰਲੀਆਂ ਕੰਪਨੀਆਂ ਨੇ, ਬਾਹਰਲੇ ਵੱਡੇ ਲੋਕ ਨੇ, ਪੰਜਾਬ ਦੀ ਸਾਡੀ ਜ਼ਮੀਨ ਸਸਤੀ ਖਰੀਦ ਕੇ ਉਹਦੇ 'ਚ ਸੋਲਰ ਸਿਸਟਮ ਲਾਉਂਦੇ ਨੇ। ਉਹਦੇ 'ਚ ਕੰਪਨੀਆਂ ਨੇ ਜਿਹੜੀਆਂ ਉਹ ਸੋਲਰ ਜਿਹੜਾ ਹੈਗਾ ਸੋਲਰ ਸਿਸਟਮ ਨਾਲ ਬਿਜਲੀ ਪੈਦਾ ਕਰਦੀਆਂ ਨੇ। ਜੇਕਰ ਇਹੀ ਕੰਮ ਅਸੀਂ ਖੁਦ ਕਰੀਏ, ਜੇ ਅਸੀਂ ਖੁਦ ਕਰੀਏ ਕਿ ਸਾਡੀ ਆਪਣੀ ਜ਼ਮੀਨ ਦੇ ਵਿੱਚ ਅਸੀਂ ਸੋਲਰ ਦਾ ਪ੍ਰੋਜੈਕਟ ਲਾਈਏ, ਤਾਂ ਦੋਸਤੋ ਨਾਲੇ ਤਾਂ ਸਾਨੂੰ ਪੱਕੀ ਆਮਦਨ ਹੈ। ਮਤਲਬ ਇਹ ਕੋਈ ਇਦਾਂ ਦੀ ਆਮਦਨ ਨਹੀਂ ਹੈਗੀ ਜਿਹੜੀ ਜਿਵੇਂ ਆਪਾਂ ਕਹਿੰਦੇ ਸੀ ਵੀ ਮਤਲਬ ਮੈਂ ਜਿਵੇਂ ਕਹਿੰਦਾ ਤੁਹਾਨੂੰ ਵੀ ਭਾਈ ਤੁਸੀਂ ਸ਼ੋਰੂਮ ਲੈ ਲਓ, ਤੁਹਾਨੂੰ ਇਹ ਤੋਂ ਕਿਰਾਇਆ ਆਊ ਜਾਂ ਇਹ ਤਾਂ ਤੁਸੀਂ ਖੁਦ ਲਾਓਗੇ, ਤੁਹਾਡੀ ਜ਼ਮੀਨ ਤੇ ਹੀ ਤੁਹਾਨੂੰ ਲੋਨ ਮਿਲੂਗਾ, ਉਸ ਪ੍ਰੋਜੈਕਟ ਦੀ ਖਾਤਰ ਮਿਲੂਗਾ। ਉਸ ਪ੍ਰੋਜੈਕਟ ਤੇ ਤੁਸੀਂ ਲੋਨ ਲੈ ਕੇ ਆਪਣੀ ਜ਼ਮੀਨ ਦੇ ਵਿੱਚ ਆਪਣਾ ਜਿਹੜਾ ਸੋਲਰ ਸਿਸਟਮ ਤੁਸੀਂ ਲਾਓਗੇ, ਉਹਦੀ ਬਿਜਲੀ ਹੈ ਜਿਹੜੀ ਉਹ ਬਿਜਲੀ ਜਾਊਗੀ ਦੋਸਤੋ ਗ੍ਰਿਡ ਨੂੰ, ਔਰ ਗ੍ਰਿਡ ਦੇ ਵਿੱਚ ਜਿੰਨੀ ਤੁਸੀਂ ਯੂਨਿਟ ਪੈਦਾ ਬਿਜਲੀ ਦੇ ਕਰੋਗੇ ਉਹਦਾ ਤੁਹਾਨੂੰ ਯੂਨਿਟ ਪ੍ਰਤੀ ਯੂਨਿਟ ਜਿਹੜਾ ਹੈਗਾ ਪੈਸਾ ਮਿਲਦਾ। ਹਾਲਾਂਕਿ ਹਿਮਾਚਲ ਨਾਲੋਂ ਘੱਟ ਮਿਲਦਾ, ਉੱਥੇ ਤਿੰਨ ਰੁਪਏ ਕੁਝ ਪੈਸੇ ਆ, ਆਪਣੇ ਤਕਰੀਬਨ ਦੋ ਰੁਪਏ ਦੇ ਕਰੀਬ ਆ। ਚਲੋ ਜੋ ਵੀ ਹੈਗਾ, ਕੁਦਰਤ ਦੀ ਜਿਹੜੀ ਪ੍ਰਮਾਤਮਾ ਨੇ ਸੂਰਜ ਜਿਹੜਾ ਸਾਨੂੰ ਮਤਲਬ ਰੋਜ਼ ਤਪਸ਼ ਦਿੰਦਾ ਗਾ, ਉਹਨੂੰ ਇਕੱਠਾ ਕਰਕੇ ਅਗਰ ਅਸੀਂ ਬਿਜਲੀ ਪੈਦਾ ਕਰਦੇ ਆ, ਇੱਕ ਤਾਂ ਦੋਸਤੋ ਇਹ ਹੈ ਕਿ ਜਿਹੜਾ ਮੈਂ ਜਿਵੇਂ ਤੁਹਾਨੂੰ ਕਿਹਾਗਾ ਪਾਣੀ ਜਿਹੜਾ ਕੱਢਦੇ ਆ ਧਰਤੀ ਚੋਂ, ਉਸ ਜ਼ਮੀਨ ਦੇ ਵਿੱਚ ਇਹ ਬਚਤ ਹੋ ਜਾਏਗੀ। ਤੇ ਦੂਜੇ ਨੰਬਰ ਤੇ ਸਾਨੂੰ ਲੱਖਾਂ ਰੁਪਈਆ ਮਹੀਨਾ ਜਿਹੜਾ ਉਹਦੀ ਪੱਕੀ ਆਮਦਨ ਹੈ ਜੀ, ਮਤਲਬ ਇਹਨੂੰ ਕੋਈ ਹਿਲਾ ਨਹੀਂ ਸਕਦਾ। ਤੁਸੀਂ ਸੋਲਰ ਦੇ ਜ਼ਰੀਏ ਜਿੰਨੀ ਤੁਹਾਡੀ ਬਿਜਲੀ ਪੈਦਾ ਹੋਊਗੀ, ਤੁਸੀਂ ਗ੍ਰਿਡ ਨੂੰ ਦਿਓਗੇ ਔਰ ਤੁਹਾਡੇ ਖਾਤੇ ਦੇ ਵਿੱਚ ਮਹੀਨੇ ਦੀ ਮਹੀਨੇ ਪੇਮੈਂਟ ਆਉਂਦੀ ਰਹੇਗੀ, ਪੱਕੀ ਪੇਮੈਂਟ ਮਤਲਬ। ਸੋ ਇਹ ਜਿਹੜਾ ਦੋਸਤੋ ਕੰਮ ਹੈਗਾ, ਇਹਦੇ ਲਈ ਹੁਣ ਕਰਨਾ ਕੀ ਪੈਂਦਾ ਗਾ? ਇਹਦੇ ਲਈ ਅਸੀਂ ਡਰਦੇ ਕਿਉਂ ਆਂਗੇ? ਅਸੀਂ ਕਹਿੰਦੇ ਨਹੀਂ ਜੀ, ਇਹ ਤਾਂ ਕੰਪਨੀਆਂ ਦਾ ਕੰਮ ਹੈ, ਇਹ ਤਾਂ ਮਤਲਬ ਅਸੀਂ ਸਾਡੇ ਤਾਂ ਵੱਸ ਦੀ ਗੱਲ ਹੀ ਨਹੀਂ। ਕੰਪਨੀਆਂ ਕਿਹੜੇ ਰੱਬ ਤੋਂ ਡਿੱਗੀਆਂ ਹੋਈਆਂ ਨੇ? ਕੰਪਨੀਆਂ ਦੇ ਵਿੱਚ ਵੀ ਬੰਦੇ ਹੀ ਕੰਮ ਕਰਦੇ ਨੇ। ਕੰਪਨੀ ਵੀ ਹੁਣ ਜੇ ਸਪੋਜ਼ ਕਰ ਲਓ ਮੇਰੇ ਕੋਲ ਪੈਸੇ ਨੇ, ਤਾਂ ਮੈਂ ਆਪਣੇ ਨਾਮ ਤੇ, ਆਪਣੇ ਬੱਚਿਆਂ ਦੇ ਨਾਮ ਤੇ, ਮਤਲਬ ਘਰਦਿਆਂ ਦੇ ਮੈਂਬਰ ਬਣਾ ਕੇ ਅਸੀਂ ਕੰਪਨੀ ਖੜੀ ਕਰ ਲਈ। ਮਤਲਬ ਇਸੇ ਤਰ੍ਹਾਂ ਹੀ ਕਰਦੇ ਨੇ ਜਿਹੜੇ ਵੱਡੇ ਧਨਾਢ ਲੋਕ ਨੇ। ਤੇ ਜੇ ਦੋ ਜਾਣੇ ਇਕੱਠੇ ਹੋਏ ਤਾਂ ਦੋ ਜਾਣੇ ਨੇ ਕਰ ਲਈ। ਫਿਰ ਕੀ ਆਪਾਂ ਜ਼ਮੀਨ, ਉਹ ਫਿਰ ਤੁਹਾਤੋਂ ਜ਼ਮੀਨ ਖਰੀਦਦੇ ਨੇ, ਉਹ ਤੁਹਾਤੋਂ ਜ਼ਮੀਨ ਲੈਂਦੇ ਨੇ ਪਹਿਲਾਂ ਲੱਖਾਂ ਕਰੋੜਾਂ ਰੁਪਈਆਂ ਦੀ। ਆਪਣੇ ਕੋਲ ਤਾਂ ਆਪਣੀ ਜ਼ਮੀਨ ਆਪਦੀ ਹੈਗੀ ਆ, ਅਸੀਂ ਆਪਣੀ ਹੀ ਜ਼ਮੀਨ ਦੇ ਉੱਪਰ, ਉਸੇ ਜ਼ਮੀਨ ਤੇ ਹੀ ਤੁਹਾਨੂੰ, ਕਿਉਂਕਿ ਇਹਦੇ ਤੇ ਦੋਸਤੋ ਲੋਨ ਹੈ ਜਿਹੜਾ ਭੱਜ ਕੇ ਮਿਲਦਾਗਾ। ਜਿਸ ਚੀਜ਼ ਦੇ ਉੱਪਰ ਤੁਹਾਨੂੰ ਮਹੀਨੇ ਦੀ ਮਹੀਨੇ ਆਮਦਨ ਆਉਂਦੀ ਹੋਵੇ, ਉਹਦੇ ਤੇ ਬੈਂਕਾਂ ਭੱਜ ਕੇ ਲੋਨ ਦਿੰਦੀਆਂ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈਗਾ ਮਹੀਨੇ ਬਾਅਦ ਪੱਕੀ ਆਮਦਨ ਆਉਣੀ ਆ ਤੇ ਪੱਕੀ ਖਾਤੇ ਦੇ ਵਿੱਚੋਂ ਆਟੋਮੈਟਿਕ ਕੱਟ ਜਾਣੀ ਆ ਕਿਸ਼ਤ। ਉੱਥੇ ਉਹਨਾਂ ਨੂੰ ਲੋਨ ਦੇਣ ਦੇ ਵਿੱਚ ਕੋਈ ਦਿੱਕਤ ਹੀ ਨਹੀਂ ਹੈਗੀ। ਜ਼ਮੀਨ ਤੁਹਾਡੀ ਆਪਦੀ ਹੋ ਗਈ, ਉੱਪਰ ਲਾਉਣ ਦੀ ਖਾਤਰ ਤੁਸੀਂ ਲੋਨ ਲੈ ਕੇ ਅਗਰ ਤੁਸੀਂ ਆਪਣਾ ਇਹ ਪ੍ਰੋਜੈਕਟ ਦੋਸਤੋ ਲਾ ਲੈਂਦੇ ਹੋ, ਇੰਨੀ ਵਧੀਆ ਆਮਦਨ ਦਾ ਸਾਧਨ ਹੈ ਤੇ ਨਾਲੇ ਸਰਕਾਰ ਦੀ ਮਦਦ ਹੋ ਗਈ। ਜਿਹੜੀ ਬਿਜਲੀ ਦੀ ਅੱਜ ਸਾਨੂੰ ਇੰਨੀ ਲੋੜ ਹੈ, ਕਿਉਂਕਿ ਜਿਹੜੇ ਬਾਕੀ ਕੰਮਾਂ ਆਪਣੇ ਯੂਨਿਟਾਂ ਦੇ ਰਾਹੀਂ ਬਿਜਲੀ ਆਉਂਦੀ ਆ, ਉਹ ਮਹਿੰਗੀ ਪੈਂਦੀ ਆ। ਇਹ ਬਿਜਲੀ ਹੈ ਜਿਹੜੀ ਇਹ ਸਸਤੀ ਪੈਂਦੀ ਆ, ਕਿਉਂਕਿ ਇਹਦੇ ਤੇ ਤਾਂ ਸਿਰਫ ਇੱਕ ਵਾਰੀ ਖਰਚ ਆਉਣਾ, ਬਾਕੀ ਤਾਂ ਜਿਹੜਾ ਕੱਚਾ ਮਾਲ ਆ ਉਹ ਤਾਂ ਧੁੱਪ ਰੱਬ ਹੀ ਦੇ ਰਿਹਾ ਹੈਗਾ, ਸੂਰਜ ਦੇ ਰਿਹਾ ਸੂਰਜ। ਸਾਨੂੰ ਉਹਦੇ ਲਈ ਕਿਤੋਂ ਕੱਚਾ ਮਾਲ ਲਿਆਉਣ ਦੀ ਲੋੜ ਨਹੀਂ। ਬਾਕੀ ਜੇ ਕੋਈ ਵੀ ਚੀਜ਼ ਦੀ ਫੈਕਟਰੀ ਲਾਵਾਂਗੇ, ਸਾਨੂੰ ਕੱਚਾ ਮਾਲ ਲੈ ਕੇ, ਮੁੱਲ ਲੈ ਕੇ ਆਉਣਾ ਪੈਂਦਾ। ਇੱਥੇ ਸਾਨੂੰ ਧੁੱਪ ਹੈ ਜਿਹੜੀ ਉਹ ਫ੍ਰੀ 'ਚ ਮਿਲ ਰਹੀ ਆ, ਉਹਨੂੰ ਅਸੀਂ ਇਕੱਠੀ ਕਰਕੇ ਬਿਜਲੀ ਬਣਾਉਣੀ ਆ। ਲੇਕਿਨ ਜਿਵੇਂ ਹੁਣ ਦੋਸਤੋ ਅਸੀਂ ਇਹ ਹਾਈਡਰੋ ਆਪਣੇ ਪ੍ਰੋਜੈਕਟ ਨਹੀਂ ਲਾਉਂਦੇ ਜਿਹੜੇ ਨਹਿਰਾਂ ਤੇ ਲੱਗੇ ਹੋਏ ਨੇ, ਨਹਿਰਾਂ ਦੇ ਉੱਪਰ ਜਿਹੜੇ ਉਹ ਪਾਣੀ ਘੁਮਾਉਂਦਾ ਉਹਨੂੰ, ਤੇ ਉਹ ਵੀ ਅੱਗੇ ਤਾਂ ਹੁਣ ਮੈਨੂੰ ਪਤਾ ਹੈਗਾ, ਅੱਜ ਤਾਂ ਮੈਨੂੰ ਪਤਾ ਨਹੀਂ ਜ਼ਿਆਦਾ ਹੋ ਗਿਆ ਹੋਊਗਾ, ਉਦੋਂ ਅੱਠ ਦਸ ਕਰੋੜ ਰੁਪਏ ਦਾ ਪ੍ਰੋਜੈਕਟ ਹੁੰਦਾ ਸੀਗਾ ਤੇ ਉਹਦੇ ਤੇ, ਪਰ ਉਹਦੇ ਤੇ ਤੁਹਾਨੂੰ ਮਨਜ਼ੂਰੀਆਂ ਲੈਣੀਆਂ ਪੈਂਦੀ ਸੀ, ਨਹਿਰ ਦੇ ਉੱਪਰ ਲਾਉਣਾ ਪੈਂਦਾ ਸੀ, ਸਰਕਾਰ ਤੋਂ ਮੱਥਾ ਮਾਰਨਾ ਪੈਂਦਾ ਸੀ। ਇਹਦੇ 'ਚ ਤਾਂ ਤੁਸੀਂ ਕਰਨਾ ਹੀ ਕੁਝ ਨਹੀਂ, ਇਹਦੇ ਵਿੱਚ ਤਾਂ ਤੁਹਾਡੀ ਆਪਣੀ ਜ਼ਮੀਨ ਹੈਗੀ, ਤੁਸੀਂ ਆਪਣੀ ਜ਼ਮੀਨ ਦੇ ਲਈ ਲੋਨ ਅਪਲਾਈ ਕਰਨਾ ਤੇ ਆਪਣੀ ਜ਼ਮੀਨ ਦੇ ਵਿੱਚ ਹੀ ਤੁਸੀਂ ਲਾਉਣ ਦੇ ਲਈ ਤੁਹਾਨੂੰ ਕੋਈ ਨਾ ਨਹੀਂ ਕਰਦਾ ਹੈਗਾ।
ਸੋ ਮੇਰਾ ਕਹਿਣ ਦਾ ਭਾਵ ਦੋਸਤੋ, ਚਲੋ ਸਪੋਜ਼ ਕਰ ਲਓ ਤੁਸੀਂ ਇਕੱਲੇ ਜਾਣੇ ਆਪ ਸਕਸ਼ਮ ਨਹੀਂ ਹੈਗੇ, ਇੱਕ ਜਾਣੇ ਦੀ ਜ਼ਮੀਨ ਹੋ ਗਈ ਕਿਸੇ ਦੀ, ਇੱਕ ਬੰਦਾ ਨਾਲ ਤੁਹਾਡੇ ਕੋਈ ਪੜ੍ਹਿਆ ਲਿਖਿਆ ਹੈਗਾ, ਉਹਨੂੰ ਨਾਲ ਪਾਰਟਨਰ ਬਣਾ ਲਓ, ਦੋ ਬੰਦੇ ਇਕੱਠੇ ਹੋ ਕੇ ਕੰਮ ਕਰ ਲਓ। ਇੱਕ ਜਾਣੇ ਦੀ ਜ਼ਮੀਨ ਹੈ, ਇੱਕ ਜਾਣਾ ਨਾਲ ਮਤਲਬ ਤੁਹਾਡਾ ਸਾਰਾ ਲੋਨ ਵਗੈਰਾ ਦਾ A to Z ਕੰਮ ਕਰਾ ਕੇ ਉਹ ਉਹਦੇ ਨਾਲ ਤੁਸੀਂ ਕੀ ਕਹਿੰਦੇ ਹੁੰਦੇ ਆਪਣਾ ਜੇਵੀ ਕਰ ਲਓ, ਜੁਆਇੰਟ ਵੈਂਚਰ ਕਰ ਲਓ। ਜੁਆਇੰਟ ਵੈਂਚਰ ਦੇ ਨਾਲ ਸਾਰਾ ਕੰਮ ਹੋ ਜਾਂਦਾ। ਸਿਰਫ ਜ਼ਿਮੀਂਦਾਰ ਨੂੰ ਇਹੀ ਆ ਕਿ ਭਾਈ ਮੇਰੀ ਜ਼ਮੀਨ ਦਾ ਮੈਨੂੰ ਇੰਨਾ ਹਿੱਸਾ ਮਿਲਣਾ ਚਾਹੀਦਾ। ਜਿਹੜਾ ਜੁਆਇੰਟ ਵੈਂਚਰ ਕਰੂਗਾ, ਜਿਹੜਾ ਸਾਰਾ ਕੰਮ ਕਾਰ ਮੂਹਰੇ ਹੋ ਕੇ ਕਰੂਗਾ, ਬਾਕੀ ਦਾ ਹਿੱਸਾ ਉਹਦੇ ਨਾਲ ਤੈਅ ਹੋ ਜਾਂਦਾ। ਸੋ ਇਹ ਦੋਸਤੋ ਕੰਮ ਨੇ ਜਿਹੜੇ ਇਹਦੇ ਲਈ ਦੇਖੋ ਕਰਨਾ ਤਾਂ ਫਿਰ ਪਊਗਾ। ਇਹ ਤਾਂ ਨਹੀਂ ਹੈਗਾ ਕਿ ਤੁਸੀਂ ਸੁਣ ਲਿਆ ਤੇ ਆਪਾਂ ਸਲਾਹ ਕਰਕੇ ਫਿਰ ਕਹਿ ਦਿੰਦੇ ਆ ਵੀ ਚਲੋ ਜੀ ਦੇਖਾਂਗੇ, ਕਰਾਂਗੇ, ਫਿਰ ਉਸ ਤੋਂ ਬਾਅਦ ਕਹਿ ਦਿੰਦੇ ਆ ਜੀ ਹੁਣ ਤਾਂ ਅਸੀਂ ਵੱਡੇ ਹੋ ਗਏ, ਇਸ ਤੋਂ ਬਾਅਦ ਸਾਡੇ ਬੱਚੇ ਕਰਨਗੇ। ਇਦਾਂ ਨਹੀਂ। ਹੁਣੇ ਹਿੰਮਤ ਕਰੋ, ਹੁਣੇ ਲੋਨ ਅਪਲਾਈ ਕਰੋ ਔਰ ਜੋ ਵੀ ਫੈਸਲਾ ਕਰ ਸਕਦੇ ਹੋ ਤੁਰੰਤ ਕਰੋ। ਪੰਜ ਏਕੜ ਤੋਂ ਲੈ ਕੇ ਮਤਲਬ ਜਿਹੜਾ ਇਹ ਪ੍ਰੋਜੈਕਟ ਇੱਕ ਸਟਾ ਆਪਣੇ ਪੰਜ ਸੌਰੀ ਉਸ ਤੋਂ ਯੂਨਿਟਾਂ ਤੋਂ ਸ਼ੁਰੂ ਹੁੰਦਾਗਾ ਜਿਹੜਾ ਪੰਜ ਕੇਵੀ ਦਾ। ਉਸ ਤੋਂ ਬਾਅਦ ਚਾਹੇ ਤੁਸੀਂ ਜਿੰਨਾ ਮਰਜ਼ੀ ਲਾ ਸਕਦੇ ਹੋ, ਇੱਕ ਦੀ ਬਜਾਏ ਦੋ ਲਾ ਲਓ, ਫਿਰ ਦਸ ਦਾ ਹੋ ਜਾਊਗਾ, ਫਿਰ ਚਾਰ ਦਾ ਲਾ ਲਓ। ਜਿੰਨੇ ਯੂਨਿਟ ਵੱਧ ਲਾਈ ਜਾਓਗੇ ਓਨਾ ਹੀ ਤੁਹਾਡਾ ਪ੍ਰੋਜੈਕਟ ਵੱਡਾ ਬਣੀ ਜਾਊਗਾ, ਓਨਾ ਹੀ ਤੁਹਾਨੂੰ ਸਰਕਾਰ ਤੋਂ ਲੋਨ ਮਿਲੂਗਾ। ਤੇ ਇਹ ਚੀਜ਼ ਮੈਂ ਦਾਅਵੇ ਨਾਲ ਕਹਿ ਸਕਦਾਗਾ ਕਿ ਲੋਨ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ, ਕਿਉਂਕਿ ਦੋਸਤੋ ਜਿਹੜਾ ਬੈਂਕ ਤੋਂ ਪੈਸਾ ਲੈਣਾ ਨਾ, ਬੈਂਕ ਤੋਂ ਪੈਸਾ ਜਿਹੜਾ ਲੈ ਕੇ ਤੁਸੀਂ ਇੱਕ ਤਰ੍ਹਾਂ ਦੀ ਇਹ ਮੈਂ ਕਹਿ ਸਕਦਾ ਕਿ ਬੈਂਕ ਤੋਂ ਪੈਸੇ ਲੈ ਕੇ ਕੰਮ ਕਰਨਾ, ਤੁਹਾਨੂੰ ਮੈਂ ਕੱਲ ਨੂੰ ਵੀਡੀਓ ਪਾਉਂਗਾ ਕਿ ਧਨਾਢ ਲੋਕ ਨੇ ਜਿਹੜੇ ਵੱਡੇ ਅਡਾਨੀ ਅੰਬਾਨੀ, ਉਹਨਾਂ ਕੋਲ ਪੈਸੇ ਦੀ ਕੋਈ ਘਾਟ ਨਹੀਂ ਹੈਗੀ, ਲੇਕਿਨ ਉਹ ਆਪਦਾ ਪੈਸਾ ਕਦੇ ਨਹੀਂ ਉਹ ਕਰਨਗੇ, ਉਹ ਪੈਸਾ ਬੈਂਕ ਤੋਂ ਲੈ ਕੇ ਹੀ ਕੰਮ ਕਰਨਗੇ, ਆਪਣੇ ਪੈਸੇ ਨੂੰ ਕਿਤੇ ਹੋਰ ਯੂਜ਼ ਕਰਨਗੇ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।